ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸੰਗਤ ਜੀ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ, ਉਹਨਾਂ ਕੋਲ ਇੱਕ ਕਾਲ ਆਉਂਦੀ ਆ, ਇੱਕ ਭੈਣ ਆ, ਉਹਨਾਂ ਨੇ ਦੱਸਿਆ ਕਿ ਮੇਰੇ ਨਾਲ ਦੋ ਸਾਲ ਤੋਂ ਐਦਾਂ ਐਦਾਂ ਹੋ ਰਿਹਾ। ਉਹ ਜਿਹੜਾ ਡੇਰਾ ਗਾ ਚਰਨ ਘਾਟ ਦੇ ਨਾਮ ਤੇ ਡੇਰੇ ਦਾ ਨਾਂ ਸ਼ਾਇਦ ਕਰਕੇ ਕੋਈ, ਉੱਥੋਂ ਦਾ ਜਿਹੜਾ ਮੁਖੀਆ ਬਲਜਿੰਦਰ ਸਾਧ, ਉਸ ਨੇ ਦੋ ਸਾਲ ਤੋਂ ਉਸ ਭੈਣ ਦੇ ਨਾਲ ਮਤਲਬ ਕਿ ਬਹੁਤ ਗਲਤ ਕੀਤਾ, ਜੋ ਵੀ ਕੀਤਾ ਦੋ ਸਾਲਾਂ ਤੋਂ। ਤੇ ਵਿੱਚ ਕਈ ਸਿਆਣੇ ਵੀ ਹੁੰਦੇ ਨੇ, ਕਹਿਣਗੇ ਦੋ ਸਾਲਾਂ ਤੋਂ ਕਿਉਂ ਬੋਲੀ ਜਦੋਂ ਪਹਿਲਾਂ ਤੋਂ ਹੁੰਦਾ ਸੀ? ਤਾਂ ਉਹਦੇ ਵਿੱਚ ਬਾਈ ਬਹੁਤ ਕਾਰਨ ਹੁੰਦੇ ਨੇ, ਕਿਉਂਕਿ ਕਿਸੇ ਦੀਆਂ ਅਸ਼ਲੀਲ ਵੀਡੀਓ ਬਣਾਈਆਂ ਜਾਂਦੀਆਂ, ਅਸ਼ਲੀਲ ਫੋਟੋਆਂ ਖਿੱਚੀਆਂ ਜਾਂਦੀਆਂ, ਜਾਂ ਕਿਸੇ ਨੂੰ ਕਿਸੇ ਤਰ੍ਹਾਂ ਕਰਕੇ ਬਲੈਕਮੇਲ ਕੀਤਾ ਜਾਂਦਾ। ਉਹ ਜਾਂ ਤਾਂ ਉਹ ਭੈਣ ਜਾਣਦੀ ਆ, ਜਾਂ ਉਹ ਉਹ ਵਾਹਿਗੁਰੂ ਜਾਣਦਾ, ਜਾਂ ਉਹ ਬਲੈਕਮੇਲ ਕਰਨ ਵਾਲਾ ਸਾਧ ਜਾਣਦਾ, ਬਲਜਿੰਦਰ ਸਿੰਘ। ਠੀਕ ਹੈ ਜੀ। ਹੁਣ ਵੀਰ ਅੰਮ੍ਰਿਤਪਾਲ ਮਹਿਰੋਂ ਨੇ ਜਦੋਂ ਉਸ ਗੱਲ ਤੇ ਸਟੈਂਡ ਲਿਆ ਹੋਇਆ ਤਾਂ ਉਹ ਲੜਕੀ ਨੂੰ ਬਿਆਨਾਂ ਤੋਂ ਮੁਕਰਾ ਦਿੱਤਾ ਗਿਆ। ਬਈ ਹੋ ਸਕਦਾ ਉਹਨੂੰ ਧਮਕੀ ਦਿੱਤੀ ਹੋਵੇ ਜਾਂ ਉਹਦੇ ਪਰਿਵਾਰ ਨੂੰ ਮਾਰਨ ਦੀ ਜਾਂ ਉਹਦੀਆਂ ਕੁਛ ਕੁਛ ਵੀ ਕਰਨ ਕਰਕੇ, ਮਤਲਬ ਕਿ ਉਹਨੂੰ ਧਮਕੀਆਂ ਦੇ ਕੇ ਜੋ ਵੀ ਡਰਾਇਆ ਧਮਕਾਇਆ ਗਿਆ, ਹਨਾ ਜੀ। ਤਾਂ ਹੁਣ ਉਹ ਉਹ ਲੜਕੀ ਜਾਣਦੀ ਇਹਨਾਂ ਚੀਜ਼ਾਂ ਦਾ ਕਾਰਨ। ਕਹਿੰਦੇ ਵੀ ਉਹ ਲੜਕੀ ਨੇ ਆਪਦੇ ਬਿਆਨ ਵਾਪਸ ਲੈ ਲਏ ਤੇ ਲੜਕੀ ਹੁਣ ਕੁਛ ਨਹੀਂ ਕਹਿ ਰਹੀ, ਬੋਲ ਨਹੀਂ ਰਹੀ। ਤੇ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਇੱਕ ਇੰਟਰਵਿਊ ਦਿੱਤੀ ਸੀ, ਉਹਦੇ ਵਿੱਚ ਮਤਲਬ ਕਿ ਬੜੇ ਫੁੱਟ-ਫੁੱਟ ਕੇ ਰੋਏ। ਉਹਨਾਂ ਦਾ ਰੋਣ ਦਾ ਕਾਰਨ ਇਹ ਨਹੀਂ ਸੀਗਾ ਕਿ ਉਹ ਡਰ ਗਏ ਜਾਂ ਕਿਸੇ ਚੀਜ਼ ਦਾ ਉਹਨਾਂ ਨੂੰ ਡਰ ਹੋਊਗਾ, ਜਾਂ ਉਹਨਾਂ ਨੂੰ ਧਮਕੀਆਂ ਤੱਕ ਦਿੱਤੀਆਂ ਗਈਆਂ। ਜਗਰਾਉਂ ਥਾਣੇ ਦੇ ਦੇ ਵਿੱਚ ਕਹਿੰਦੇ ਕੇਸ ਲੱਗਿਆ ਹੋਇਆ ਸੀਗਾ। ਤੇ ਗੱਲ ਇਹ ਹੈਗੀ ਸੰਗਤ ਜੀ ਕਿ ਚਲੋ ਮੰਨ ਲਿਆ ਵੀ ਦੋ ਸਾਲ ਲੜਕੀ ਸਹਿਮਤੀ ਨਾਲ ਜਾਂਦੀ ਰਹੀ, ਇਹ ਚੀਜ਼ ਮੈਂ ਮੰਨ ਲੈਣਾ, ਪਰ ਮੰਨਣ ਦੇ ਵਿੱਚ ਆਉਂਦੀ ਨਹੀਂ। ਅਸਲ ਵਿੱਚ ਜਿਹੜਾ ਰੀਜਨ ਆ, ਗੱਲ ਉੱਥੇ ਸਾਡੇ ਪਿਓ ਦੀ ਆ, ਸਾਡੇ ਗੁਰੂ ਗ੍ਰੰਥ ਸਾਹਿਬ ਦੀ ਆ, ਸਾਡੀਆਂ ਪੋਥੀਆਂ ਸਾਹਿਬ ਦੀ ਆ। ਉੱਥੇ ਚਰਨ ਘਾਟ ਦੇ ਜਿਹੜਾ ਡੇਰਾ ਗਾ, ਉਹਦੇ ਵਿੱਚ ਭੋਰਾ ਸਾਹਿਬ ਬਣਿਆ ਹੋਇਆ। ਉਸ ਭੋਰਾ ਸਾਹਿਬ ਦੇ ਵਿੱਚ ਉਹ ਬਲਜਿੰਦਰ ਸਾਧ ਜਿਹੜਾ ਉਸ ਲੜਕੀ ਦੇ ਨਾਲ ਬਦਸਲੂਕੀ ਕਰਦਾ ਸੀ, ਠੀਕ ਹੈ ਜੀ। ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਜਦੋਂ ਉਸ ਦੇ ਕੋਲ ਪਹੁੰਚੇ, ਛਾਣਬੀਣ ਹੋਈ ਤਾਂ ਉੱਥੇ ਡੀਵੀਆਰ ਲੱਗੇ ਸੀ, ਜਿਹੜੇ ਡੀਵੀਆਰਾਂ ਦੇ ਵਿੱਚੋਂ ਵੀਡੀਓ ਨਿਕਲੀਆਂ ਤਾਂ ਸਬੂਤਾਂ ਸਮੇਤ ਪ੍ਰਸ਼ਾਸਨ ਕੋਲ ਦਿੱਤੀਆਂ ਗਈਆਂ। ਤਾਂ ਉਲਟਾ ਉਹ ਬਲਜਿੰਦਰ ਸਾਧ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਇਹ ਦੋਸ਼ ਲਾ ਰਿਹਾ ਕਿ ਮੈਥੋਂ ਫੋਰਚੂਨਰ ਦੀ ਚਾਬੀ ਮੰਗੀ ਗਈ। ਐਂ ਕਹਿੰਦੇ ਆ ਕਿ ਉਂਗਲ ਤੇ ਪਿਸਤੌਲ ਘੁਮਾਉਂਦਾ ਸੀ ਅੰਮ੍ਰਿਤਪਾਲ ਮਹਿਰੋਂ, ਫਿਰ ਉਹਨੇ ਪੱਟ ਤੇ ਰੱਖਿਆ, ਪਿਸਤੌਲ ਦੀ ਨੋਕ ਤੇ ਮੈਥੋਂ ਦਸ ਲੱਖ ਰੁਪਈਆ ਲਿਆ, ਨਾਲੇ ਸੋਨਾ ਵਗੈਰਾ ਲਿਆ, ਹੋਰ ਬਹੁਤ ਚੀਜ਼ਾਂ ਲਈਆਂ। ਪਰ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਕੋਲ ਸਾਰੇ ਸਬੂਤ ਨੇ। ਤੇ ਸਿੱਖ ਸੰਗਤ ਨੂੰ, ਸਾਰੇ ਜਥੇਬੰਦੀਆਂ ਨੂੰ ਬੇਨਤੀ ਹੈ ਕਿ ਵੱਧ ਤੋਂ ਵੱਧ ਭਾਈ ਅੰਮ੍ਰਿਤਪਾਲ ਦਾ ਸਾਥ ਦੇਈਏ, ਉਹਨਾਂ ਦੇ ਨਾਲ ਖੜ ਸਕੀਏ। ਉਹਨਾਂ ਦੇ ਕੋਲ ਨਾਲ ਜਾ ਕੇ ਨਹੀਂ ਖੜ ਸਕਦੇ ਤਾਂ ਵੀਡੀਓ ਪਾਓ, ਤਾਂ ਕਿ ਸੋਸ਼ਲ ਮੀਡੀਆ ਇੱਕ ਬਹੁਤ ਵੱਡੀ ਤਾਕਤ ਹੈ, ਹਨਾ ਜੀ। ਭਾਈ ਅੰਮ੍ਰਿਤਪਾਲ ਮਹਿਰੋਂ ਇੱਕ ਇੰਟਰਵਿਊ ਦੇ ਵਿੱਚ ਫੁੱਟ-ਫੁੱਟ ਕੇ ਰੋਏ। ਅਸਲ ਵਿੱਚ ਉਹ ਫੁੱਟ-ਫੁੱਟ ਕੇ ਰੋਣ ਦਾ ਕਾਰਨ ਇਹ ਨਹੀਂ ਸੀਗਾ ਕਿ ਉਹ ਡਰ ਗਏ, ਨਾ ਤਾਂ ਉਹ ਡਰੇ ਨੇ, ਖੜੇ ਨੇ ਉਹ ਜੱਚ ਕੇ।
ਅਸਲ ਦੇ ਵਿੱਚ ਰੋਣ ਦਾ ਕਾਰਨ ਡਰਨਾ ਨਹੀਂ ਸੀ। ਰੋਣ ਦਾ ਕਾਰਨ ਇਹ ਸੀ ਕਿ ਜਿਹੜੇ ਇੱਜ਼ਤਾਂ ਦੇ ਰਖਵਾਲੇ ਸੀ, ਗੁਰੀਲੇ ਯੁੱਧ ਕਰਕੇ ਇੱਜ਼ਤਾਂ ਬਚਾਉਣ ਵਾਲੇ ਸੀ, ਅੱਜ ਉਹੀ ਗੁਰੂ ਗ੍ਰੰਥ ਸਾਹਿਬ ਦੇ ਜਿੱਥੇ ਪੋਥੀਆਂ ਸਾਹਿਬ ਨੇ, ਹੋ ਸਕਦਾ ਗੁਰੂ ਗ੍ਰੰਥ ਸਾਹਿਬ ਹੋਵੇ, ਜ਼ਿਆਦਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਪਤਾ, ਉਸ ਸਾਧ ਨੇ ਇੱਕ ਲੜਕੀ ਦੇ ਨਾਲ ਬਦਸਲੂਕੀ ਕੀਤੀ ਹੈ। ਮੰਨ ਲਿਆ ਲੜਕੀ ਦੀ ਸਹਿਮਤੀ ਸੀ, ਪਰ ਹੋ ਸਕਦਾ ਬਲੈਕਮੇਲ ਕੀਤੀ ਜਾਂਦੀ ਹੋਵੇ, ਹਨਾ ਜੀ। ਬਲੈਕਮੇਲ ਕਰਨ ਦੇ ਕੋਈ ਰੀਜ਼ਨ ਹੋਣਗੇ, ਕੋਈ ਵੀਡੀਓ ਹੋਣੀ ਆ, ਕੋਈ ਫੋਟੋਆਂ ਹੋਣੀਆਂ, ਉਹ ਕੁਝ ਵੀ ਹੋ ਸਕਦਾ। ਪਰ ਮੰਨ ਲੈਂਦੇ ਆ ਵੀ ਲੜਕੀ ਦੀ ਸਹਿਮਤੀ ਸੀ, ਪਰ ਗੱਲ ਅਸਲ ਵਿੱਚ ਇਹ ਆ ਕਿ ਸਾਡੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਆ। ਉਲਟਾ ਭਾਈ ਅੰਮ੍ਰਿਤਪਾਲ ਮਹਿਰੋਂ ਦੀਆਂ ਇੰਟਰਵਿਊਆਂ ਪਈਆਂ, ਤੁਸੀਂ ਉਹਦੇ ਵਿੱਚ ਸੁਣ ਸਕਦੇ ਹੋ ਕਿ ਪ੍ਰਸ਼ਾਸਨ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਕ੍ਰਾਸ ਕੇਸ ਕਰ ਰਿਹਾ ਉਲਟਾ। ਕਹਿੰਦੇ ਨੇ ਕਿ ਤੁਹਾਡੇ ਤੇ ਪੈਸੇ ਦਸ ਲੱਖ ਰੁਪਇਆ ਲੁੱਟਣਾ, ਸੋਨਾ ਲੁੱਟਣਾ ਤੇ ਹੋਰ ਪਿਸਤੌਲ ਦੀ ਨੋਕ ਤੇ ਸਾਧ ਨੂੰ ਡਰਾ ਧਮਕਾ ਕੇ ਤੁਸੀਂ ਮਤਲਬ ਕਿ ਇਹ ਚੀਜ਼ਾਂ ਕਰ ਰਹੇ ਹੋ, ਤੁਹਾਡੇ ਤੇ ਪਰਚਾ ਉਲਟ ਹੋ ਰਿਹਾ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਉਹਨਾਂ ਦਾ ਨਾਮ ਵੀ ਦੱਸਿਆ, ਠੀਕ ਹੈ ਜੀ। ਤੇ ਉਸ ਸਾਧ ਦੇ ਨਾਲ ਯੂਰਪ ਤੱਕ ਤੋਂ ਫੋਨ ਆਉਂਦੇ ਨੇ, ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਧਮਕੀ ਆਉਂਦੀ ਹੈ, ਠੀਕ ਹੈ ਜੀ। ਵੀਡੀਓ ਵੀ ਵਾਇਰਲ ਹੋ ਗਈਆਂ, ਸਚਾਈ ਵੀ ਸਾਹਮਣੇ ਆ ਗਈ, ਹਲੇ ਤੱਕ ਨਹੀਂ ਲੋਕਾਂ ਨੂੰ ਸਾਡਿਆਂ ਨੂੰ ਪਤਾ ਲੱਗਦਾ। ਇੱਕ ਮੈਂ ਵੀਡੀਓ ਦੇਖੀ ਆ, ਉਹਦੇ ਵਿੱਚ ਨਿਹੰਗ ਸਿੰਘ ਆ ਉਹ, ਮੈਂ ਨਾਂ ਨਹੀਂ ਜਾਣਦਾ ਉਹਦਾ, ਨਾ ਹੀ ਉਹਦਾ ਨਾਂ ਮੈਨੂੰ ਪਤਾ। ਮੇਰੇ ਕੋਲੇ ਵੀਡੀਓ ਉਹ ਹੈਗੀ ਆ, ਮੈਂ ਸੇਵ ਕਰ ਰੱਖੀ ਆ YouTube ਤੇ। ਉਲਟਾ ਉਹ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਲਾ ਰਿਹਾ ਕਿ ਸਾਨੂੰ ਦੋ ਸਾਲ ਹੋ ਗਏ ਹੋ ਗਏ ਇੱਥੇ ਆਉਂਦਿਆਂ ਨੂੰ, ਬਾਬਾ ਜੀ ਇਦਾਂ ਦੇ ਨਹੀਂ ਹੈਗੇ, ਬਾਬਾ ਜੀ ਇਦਾਂ ਨੇ, ਬਾਬਾ ਜੀ ਇਦਾਂ ਨੇ। ਯਾਰ ਤੁਸੀਂ ਇਹ ਤਾਂ ਦੇਖੋ ਨਾ ਵੀ ਮੰਨ ਲਿਆ ਤੁਸੀਂ ਆਉਂਦੇ ਹੋ, ਤੁਹਾਡੀ ਆਸਥਾ ਹੈਗੀ ਆ ਨਾ, ਪਰ ਇਹ ਤਾਂ ਦੇਖੋ ਨਾ ਕਿ ਉਹ ਜਿਹੜੀ ਵੀਡੀਓ ਵਾਇਰਲ ਹੋਈ ਆ, ਵੀਡੀਓ ਤਾਂ ਨਹੀਂ ਨਾ ਝੂਠ ਬੋਲਦੀ। ਉਹ ਵੀਡੀਓ ਮੈਂ ਵੀ ਦੇਖੀ ਹੈ ਥੋੜੀ ਜੀ, ਸ੍ਰੀ ਸਾਹਿਬ ਲਾਇਆ ਹੋਇਆ ਬਲਜਿੰਦਰ ਸਾਹਿਬ ਦਾ, ਤੇੜ ਉਹਦੇ ਕਛਹਿਰਾ ਪਾਇਆ ਹੋਇਆ, ਸਿਰ ਤੇ ਦਸਤਾਰ ਹੈ ਜਿੱਦਾਂ ਉਹ ਬੰਨ੍ਹਦਾ ਹੈਗਾ, ਠੀਕ ਹੈ ਜੀ। ਤੇ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸ ਨਹੀਂ ਸਕਦਾ, ਇੱਕ ਬੱਚਾ ਹੈਗਾ, ਉਹਨੂੰ ਫੋਨ ਫੜਾ ਕੇ ਬਾਹਰ ਬਹਾ ਦਿੰਦੇ ਨੇ। ਤਾਂ ਐਦਾਂ ਦੀਆਂ ਜਦੋਂ ਵੀਡੀਓ ਵਾਇਰਲ ਹੁੰਦੀ ਆ, ਯਾਰ ਸੱਚ ਨੂੰ ਸੱਚ ਤਾਂ ਕਹੋ ਨਾ ਤੁਸੀਂ, ਹਨਾ। ਤਾਂ ਭਾਈ ਅੰਮ੍ਰਿਤਪਾਲ ਮਹਿਰੋਂ ਫੁੱਟ ਫੁੱਟ ਕੇ ਇਸ ਇਉਂ ਰੋਏ ਕਿ ਡਰ ਸਾਨੂੰ ਇਹ ਨਹੀਂ ਹੈਗਾ ਕਿ ਸਾਨੂੰ ਮਾਰ ਦਿੱਤਾ ਜਾਊ ਜਾਂ ਸਾਨੂੰ ਵੀ ਸਾਡੇ ਤੇ ਪਰਚਾ ਪੈ ਜਾਊਗਾ, ਸਾਨੂੰ ਉਸ ਚੀਜ਼ ਦਾ ਕੋਈ ਡਰ ਨਹੀਂ। ਜੇ ਸਾਨੂੰ ਮਾਰਨਗੇ ਤਾਂ ਨਾਲ ਲੈ ਕੇ ਮਰਾਂਗੇ, ਠੀਕ ਹੈ ਜੀ। ਅਕਾਲ ਪੁਰਖ ਨੇ ਉਹਨਾਂ ਦੀ ਡਿਊਟੀ ਲਾਈ ਹੈ। ਪਰ ਗੱਲ ਇਹ ਹੈਗੀ ਹੈਗੀ, ਪਿੰਡ ਹੈਗਾ ਇੱਕ ਭਿੰਡਰ ਕਲਾਂ, ਮੋਗੇ ਜ਼ਿਲ੍ਹੇ ਦਾ ਪਿੰਡ ਆ ਭਿੰਡਰ ਕਲਾਂ, ਥਾਣਾ ਲੱਗਦਾ ਧਰਮਕੋਟ। ਪੰਜ ਵੱਜ ਕੇ ਚਾਲੀ ਮਿੰਟਾਂ ਦਾ ਸਮਾਂ ਗਾ, ਕੈਮਰੇ ਦੀ ਵੀਡੀਓ ਆ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਪੇਜ ਤੇ ਪਾਈ ਹੋਈ ਆ, ਤੁਸੀਂ ਦੇਖ ਸਕਦੇ ਹੋ ਇਸ ਚੀਜ਼ ਨੂੰ। ਉਹ ਦਸ ਬਾਰਾਂ ਸਾਲ ਦੀ ਬੱਚੀ ਆ ਮੈਨੂੰ ਲੱਗਦਾ, ਹਨਾ ਜੀ? ਤਾਂ ਉਹਦੇ ਇੱਕ ਸਿਰ ਤੇ ਪੱਗ ਬੰਨ੍ਹੀ ਹੋਈ ਆ, ਗਲ ਦੇ ਵਿੱਚ ਪਰਨਾ ਪਾਇਆ ਹੋਇਆ, ਤਾਂ ਉਹ ਤੁਰਿਆ ਜਾਂਦਾ ਲੜਕੀ ਦੇ ਨਾਲ ਇੱਕ ਐਦਾਂ ਦੀ ਗਲਤ ਹਰਕਤ ਕਰਦਾ। ਨਾਲ ਉਹਦੇ ਦੋ ਤਿੰਨ ਬੱਚੀਆਂ ਹੋਰ ਆ, ਸ਼ਾਇਦ ਕੋਈ ਬੱਚਾ ਹੋਵੇ ਛੋਟਾ। ਤਾਂ ਉਹ ਦੇਖੋ ਯਾਰ ਵੀ ਅਸੀਂ ਇੱਜ਼ਤਾਂ ਬਚਾਉਣ ਵਾਲੇ ਆ ਯਾਰ, ਅਸੀਂ ਗਜਨੀ ਦੇ ਵਿਚਾਰਾਂ ਚੋਂ ਲੜਕੀਆਂ ਬਚਾ ਕੇ ਲਿਆਉਣ ਵਾਲੇ ਆ, ਅਸੀਂ ਗਰੀਲਾ ਯੁੱਧ ਕਰਕੇ ਲੜਕੀਆਂ ਲਿਆਉਣ ਵਾਲੇ ਆ। ਸਾਡੀਆਂ ਅੱਜ ਵੀ ਦੁਨੀਆ ਤੇ ਮਿਸਾਲਾਂ ਕਾਇਮ ਨੇ, ਕਹਿੰਦੇ ਵੀ ਉੱਥੋਂ ਤੱਕ ਕੁੜੀਆਂ ਸੇਫ ਆ ਜਿੱਥੋਂ ਤੱਕ ਸਿੰਘ ਪੱਗ ਸੁੱਕਣੀ ਪਾਉਂਦੇ ਨੇ। ਤੇ ਯਾਰ ਤੁਸੀਂ ਪੱਗ ਬੰਨ੍ਹ ਕੇ ਸਿਰ ਤੇ, ਹਨਾ, ਤੁਸੀਂ ਅੰਮ੍ਰਿਤ ਛਕ ਕੇ ਸਿੰਘ ਹੋ ਕੇ ਯਾਰ ਯਾਰ ਤੁਸੀਂ ਇਦਾਂ ਦੀਆਂ ਹਰਕਤਾਂ ਕਰਦੇ ਹੋ। ਤੁਹਾਡੇ ਕੀੜੇ ਪੈਣ ਤੁਹਾਡੇ ਜ਼ਬਾਨ ਦੇ ਵਿੱਚ, ਤੁਹਾਨੂੰ ਅੰਨ੍ਹਾ ਕਰੇ ਰੱਬ, ਦੇਖਣੋਂ ਬੰਦ ਕਰੇ ਤੁਹਾਨੂੰ। ਫਿਰ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਉਸ ਬੰਦੇ ਦਾ ਸੰਪਰਕ ਲੈ ਕੇ ਫੋਨ ਲਾਇਆ, ਕਹਿੰਦਾ ਮੈਂ ਯੂਪੀ ਹਾਂ। ਭਾਈ ਅੰਮ੍ਰਿਤਪਾਲ ਮਹਿਰੋਂ ਨੇ ਗੱਲ ਇਹ ਵੀ ਕਹਿਤੀ ਕਿ ਜਾਂ ਤਾਂ ਯੂਪੀ ਰਹਿ ਲਾ ਸਾਰੀ ਉਮਰ, ਤੇ ਜੇ ਪੰਜਾਬ ਆਇਆ ਤਾਂ ਤਿਆਰੀ ਕਰਕੇ ਆਈਂ। ਬਿਲਕੁਲ ਸਹੀ ਗੱਲ ਆ ਬਾਈ, ਇਹ ਅੱਜ ਉਧਰ ਹੋ ਰਿਹਾ, ਕੱਲ੍ਹ ਨੂੰ ਸਾਡੇ ਨਾਲ ਵੀ ਹੋ ਸਕਦਾ ਹੈ। ਸੋ ਬੇਨਤੀ ਇਹ ਆ ਭਰਾਵੋ ਕਿ ਸਾਰੇ ਸੁਚੇਤ ਹੋਵੋ, ਆਪੋ ਆਪਣੇ ਬੱਚਿਆਂ ਦਾ ਧਿਆਨ ਰੱਖੋ ਤੇ ਵੱਧ ਤੋਂ ਵੱਧ ਅੰਮ੍ਰਿਤਪਾਲ ਮਹਿਰੋਂ ਜੀ ਦਾ ਸਾਥ ਦੇਵੋ। ਉੱਥੇ ਜਾ ਕੇ ਨਹੀਂ ਸਾਥ ਦੇ ਸਕਦੇ, ਕਮ ਸੇ ਕਮ ਤੁਸੀਂ ਕੋਈ ਪੋਸਟ ਸਾਂਝੀ ਕਰੋ ਤਾਂ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਦੇ ਹੱਕ ਦੇ ਵਿੱਚ ਪੋਸਟ ਪਾਓ, ਉਹਨਾਂ ਦੀ ਸਪੋਰਟ ਹੋ ਸਕੇ। ਸਾਡਾ ਪ੍ਰਸ਼ਾਸਨ ਆ ਜਿਹੜਾ ਹੱਕ ਸੱਚ ਦਾ ਫੈਸਲਾ ਕਰੂਗਾ, ਸਾਨੂੰ ਮਾਣ ਹੈ ਇਸ ਚੀਜ਼ ਤੇ। ਅਗਰ ਜੇ ਫੈਸਲਾ ਨਹੀਂ ਹੁੰਦਾ ਤਾਂ ਫਿਰ ਉਹ ਅਕਾਲ ਪੁਰਖ ਵਾਹਿਗੁਰੂ ਆ, ਉਹਦੀ ਕਚਹਿਰੀ 'ਚ ਤਾਂ ਨਿਆਂ ਹੈਗਾ ਹੀ ਹੈਗਾ। ਪਰ ਸਾਡਾ ਪ੍ਰਸ਼ਾਸਨ ਆ ਜਿਹੜਾ, ਸਾਨੂੰ ਇਸ ਚੀਜ਼ ਤੇ ਮਾਣ ਆ ਕਿ ਉਹ ਹੱਕ ਤੇ ਸੱਚ ਦਾ ਫੈਸਲਾ ਜ਼ਰੂਰ ਕਰੇਗਾ, ਕਿਉਂਕਿ ਸਬੂਤਾਂ ਦੇ ਆਧਾਰ ਤੇ ਹੋਣਾ ਜੋ ਕੁਝ ਹੋਣਾ। ਸਬੂਤ ਬਹੁਤ ਵੱਡੀ ਚੀਜ਼ ਆ, ਭਾਈ ਅੰਮ੍ਰਿਤਪਾਲ ਮਹਿਰੋਂ ਕੋਲੇ ਸਬੂਤ ਹੈਗੇ ਨੇ। ਸਾਥ ਦੇਵੋ ਜੀ ਉਹਨਾਂ ਦਾ ਵੱਧ ਤੋਂ ਵੱਧ। ਅੱਜ ਉੱਥੇ ਹੋ ਰਿਹਾ, ਕੱਲ੍ਹ ਨੂੰ ਸਾਡੇ ਵੀ ਹੋ ਸਕਦਾ। ਆਪਣੇ ਬੱਚਿਆਂ ਦੀ ਧਿਆਨ ਰੱਖਿਆ ਕਰੋ। ਭਾਈ ਅੰਮ੍ਰਿਤਪਾਲ ਮਹਿਰੋਂ ਦੀ ਚੜ੍ਹਦੀ ਕਲਾ ਹੋਵੇ, ਹਰੇਕ ਵੀਰ ਉਹਨਾਂ ਦੀ ਚੜ੍ਹਦੀ ਕਲਾ ਵਾਸਤੇ ਅਰਦਾਸ ਬੇਨਤੀ ਜ਼ਰੂਰ ਕਰਿਓ ਜੀ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ। ਇੱਕ ਬੇਨਤੀ ਸੰਗਤ ਜੀ ਜ਼ਰੂਰੀ ਹੋਰ ਤੁਹਾਡੇ ਨਾਲ ਸਾਂਝੀ ਕਰਨ ਲੱਗੀ। ਇੱਕ ਨਾ ਫੇਸਬੁੱਕ ਤੇ ਕਈ ਦਿਨਾਂ ਦੀ ਵੀਡੀਓ ਵਾਇਰਲ ਹੋ ਰਹੀ ਹੈ, ਭੈਣ ਆ ਕੋਈ ਸਿਮਰਨ ਕੌਰ ਨਾਮ ਦੀ, ਉਹਦਾ ਸ਼ਾਇਦ ਪੇਜ ਬਣਿਆ ਹੋਇਆ ਫੇਸਬੁੱਕ ਤੇ, ਤੁਸੀਂ ਉਹਦੀ ਆਈਡੀ ਖੋਲ੍ਹ ਕੇ ਵੇਖਿਓ। ਉਹ ਭੈਣ ਨੇ ਨਾ ਇੱਕ ਵੀਡੀਓ ਪਾਈ ਆ ਲਿਖ ਕੇ, ਸਿਮਰਨ ਕੌਰ ਆ ਉਸ ਭੈਣ ਦਾ ਨਾਮ, ਕਿ ਦੇਖੋ ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ।
ਉਹ ਦੋ ਬਜ਼ੁਰਗ ਨੇ, ਚਿੱਟੀਆਂ ਦਾੜ੍ਹੀਆਂ ਉਹਨਾਂ ਦੀਆਂ, ਮੈਨੂੰ ਲੱਗਦਾ ਵੀ ਪਚਵੰਜਾ ਸੱਠ ਸਾਲ ਦੀ ਉਮਰ ਉਹਨਾਂ ਦੀ ਹੋਊਗੀ। ਉਹਨਾਂ ਦੀ ਐਡੀ ਸ਼ਰਮ ਲੱਥੀ ਆ ਨਾ ਬਾਈ, ਲਾਹਨਤ ਆ ਇਹ ਜੀ ਤੁਹਾਡੇ ਜੰਮਣ ਤੇ, ਤੁਹਾਡੇ ਤੇ, ਕੋਲੇ ਖੜੇ ਵੀਡੀਓ ਬਣਾਉਣ ਵਾਲਿਆਂ ਤੇ। ਇੱਕ ਸਿਵੇ ਤੇ ਤੁਸੀਂ ਯਾਰ ਦਾਰੂ ਪੀ ਰਹੇ ਹੋ, ਤੁਹਾਨੂੰ ਤੁਹਾਨੂੰ ਸ਼ਰਮ ਨਹੀਂ ਹੈਗੀ ਯਾਰ? ਤੁਸੀਂ ਕਿੱਧਰ ਨੂੰ ਜਾ ਰਹੇ ਹੋ ਯਾਰ? ਦਾੜ੍ਹੀ ਕੇਸ ਤੁਹਾਡੇ ਰੱਖੇ ਹੋਏ ਨੇ, ਤੁਹਾਡੇ ਸਿਰ ਤੇ ਪੱਗਾਂ ਬੰਨੀਆਂ, ਤੁਸੀਂ ਦਾਰੂ ਪੀਂਦੇ ਹੋ। ਦਰ ਫਿੱਟੇ ਮੂੰਹ ਤੁਹਾਡੇ ਇਹੋ ਜਾਂਦੇ ਯਾਰ। ਹੈਂ, ਕੀ ਸਾਡੀ ਦੇਣ ਆ ਸਮਾਜ ਨੂੰ ਯਾਰ, ਤੁਸੀਂ ਕੀ ਕਰ ਰਹੇ? ਲੱਖ ਲਾਹਨਤ ਆ ਤੁਹਾਡੇ ਇਹ ਸੀ ਦਾਰੂ ਪੀਣ ਤੇ ਯਾਰ। ਸਿਵੇ ਤੇ ਬਹਿ ਕੇ ਕਾਹਦੀ ਯਾਰੀ ਆ ਯਾਰ ਤੁਹਾਡੀ ਇਹ? ਜਿਉਂਦੇ ਜੀ ਭਾਵੇਂ ਉਹਨੂੰ ਘਰੇ ਰੋਟੀ ਨਾ ਪੁੱਛੀ ਹੋਵੇ, ਤੁਸੀਂ ਯਾਰੀਆਂ ਪੁਗਾਉਣ ਦੇ ਮਾਰੇ ਵੀਡੀਓ ਤੇ ਦਾਰੂਆਂ ਪੀਂਦੇ ਹੋ ਅਗਲੇ ਦੇ ਸਿਵੇ ਤੇ ਜਾ ਕੇ ਯਾਰ। ਫਿਰ ਮਗਰੋਂ ਕੱਲ ਨੂੰ ਤੁਸੀਂ ਫੁੱਲ ਚੁੱਕ ਕੇ ਤੁਸੀਂ ਅਰਦਾਸ ਕਰਾ ਦਿਓ ਕਿ ਮਾਲਕ ਇਹਦੀ ਆਤਮਾ ਨੂੰ ਸ਼ਾਂਤੀ ਦੇਵੇ। ਦੁਰ ਫਿੱਟੇ ਮੂੰਹ ਤੁਹਾਡੇ ਇਹੋ ਜਾਂਦੇ ਸਿਆਣਿਆਂ ਦੇ, ਤੁਹਾਡਿਆਂ ਦੇ ਚਿੱਟੀਆਂ ਦਾੜ੍ਹੀਆਂ ਤੁਹਾਡੀਆਂ, ਲੱਖ ਦੀ ਲਾਹਨਤ ਆ ਤੁਹਾਡੇ ਤੇ ਯਾਰ। ਹੈਂ, ਕੀ ਤੁਸੀਂ ਆਪਦੇ ਜਵਾਕਾਂ ਨੂੰ, ਪੋਤੇ ਪੋਤਰਿਆਂ ਨੂੰ ਸੇਧ ਦਿਓਗੇ? ਤੁਸੀਂ ਸਿਵਿਆਂ ਤੇ ਦਾਰੂ ਪੀਣਾ ਤੁਹਾਡੀ ਇਹ ਇਹ ਸੇਧ ਆ ਤੁਹਾਡੀ, ਦੇਣ ਆ ਸਮਾਜ ਨੂੰ ਇਹ? ਬਹੁਤ ਸੋਹਣੀ ਗੱਲ ਲਿਖੀ ਆ ਉਸ ਭੈਣ ਨੇ, ਸਿਮਰਨ ਕੌਰ ਨੇ, ਕਿ ਤੁਸੀਂ ਦੱਸੋ ਕੀ ਇਹ ਸਹੀ ਹੈ ਕਿ ਗਲਤ ਆ, ਸਾਡਾ ਸਮਾਜ ਕਿੱਧਰ ਨੂੰ ਜਾ ਰਿਹਾ। ਕਮੈਂਟ ਪੜ੍ਹਿਓ ਥੱਲੇ, ਕਮੈਂਟਾਂ ਦੇ ਵਿੱਚ ਇਹ ਲਿਖਿਆ ਲੋਕਾਂ ਨੇ ਕਿ ਇਹਨਾਂ ਦੇ ਜੁੱਤੀਆਂ ਦੇ ਹਾਰ ਪਾਓ, ਇਹਨਾਂ ਦੇ ਜੁੱਤੀ ਫੇਰੋ। ਇਹ ਆ ਸਾਡਾ ਸਮਾਜ ਯਾਰ। ਅਸੀਂ ਇਹ ਕਿਉਂ ਹੋ ਰਿਹਾ? ਕਿਉਂਕਿ ਬਈ ਅਸੀਂ ਆਪਦੇ ਗੁਰੂ ਤੋਂ ਮੁਨਕਰ ਆ। ਮੁਨਕਰ ਕਿਵੇਂ ਆ? ਗੁਰੂ ਘਰ ਕੋਈ ਜਾਂਦਾ ਨਹੀਂ। ਕਈ ਕਹਿ ਦਿੰਦੇ ਆ ਸੱਤਰ ਸਾਲ ਹੋ ਗਏ ਗੁਰੂ ਘਰ ਜਾਂਦਿਆਂ ਨੂੰ, ਦਸ ਗੁਰੂਆਂ ਦੇ ਨਾਮ ਨਹੀਂ ਯਾਦ, ਪੰਜ ਪਿਆਰਿਆਂ ਦੇ ਨਾਮ ਨਹੀਂ ਯਾਦ, ਚਾਰ ਸਾਹਿਬਜ਼ਾਦਿਆਂ ਦੇ ਨਾਮ ਨਹੀਂ ਯਾਦ। ਆਹ ਕੁਛ ਆ ਸਾਡੇ ਸਮਾਜ ਨੂੰ, ਸਮਾਜ ਨੂੰ ਦੇਣ ਸਾਡੇ ਸਿਆਣਿਆਂ ਦੀ, ਚਿੱਟੀਆਂ ਦਾੜ੍ਹੀਆਂ ਵਾਲਿਆਂ ਦੀ। ਸੋ ਬੇਨਤੀ ਇਹ ਆ ਭਾਈ ਕਿ ਇਹਨਾਂ ਤੋਂ ਬਚੋ, ਇਹੋ ਜਿਹਿਆਂ ਤੋਂ, ਸਿਆਣਿਆਂ ਤੋਂ, ਚਿੱਟੀਆਂ ਦਾੜ੍ਹੀਆਂ ਵਾਲਿਆਂ ਤੋਂ, ਜਿਹੜੇ ਸਿਵੇ ਤੇ ਬਹਿ ਕੇ ਦਾਰੂਆਂ ਪੀਂਦੇ ਆ। ਇਹ ਯਾਰੀਆਂ ਕਿ ਸਾਡੀਆਂ। ਤੇ ਫਿਰ ਤੁਸੀਂ ਮੰਗਦੇ ਹੋ ਸੁੱਖ ਮਹਾਰਾਜ ਤੋਂ, ਸੁੱਖ ਤੁਹਾਡੀ ਕਿਤੇ ਨਹੀਂ ਹੁੰਦੀ, ਤੁਹਾਨੂੰ ਨਰਕਾਂ 'ਚ ਵੀ ਢੋਈ ਨਹੀਂ ਮਿਲਣੀ। ਬਾਅਦ ਦੇ ਵਿੱਚ ਫੋਟੋ ਤੇ ਲਿਖ ਦਿੰਦੇ ਆ ਇਹ ਜਿਹਦੇ ਚਿੱਟੀ ਦਾੜ੍ਹੀ ਵਾਲੇ ਦੇ ਸਵਰਗਵਾਸੀ ਫਲਾਨਾ ਸਿਉਂ। ਕੰਮ ਤਾਂ ਤੁਹਾਡਾ ਇੱਕ ਵੀ ਨਹੀਂ ਚੰਗਾ, ਸਵਰਗਾਂ ਨੂੰ ਕਿੱਥੋਂ ਜਾਓਗੇ ਤੁਸੀਂ? ਨਰਕ ਭੋਗੋਗੇ ਯਾਰ। ਸੋ ਬੇਨਤੀ ਇਹ ਆ ਪਿਆਰੋ ਕਿ ਇਹ ਇੱਕ ਵੱਖਰਾ ਮੈਟਰ ਸੀ। ਚਲੋ ਮੈਂ ਵੀਡੀਓ ਦੇਖ ਕੇ ਮੈਂ ਸੋਚਿਆ ਕਿ ਇਹ ਵੀ ਗੱਲ ਸਾਂਝੀ ਕਰਨੀ ਚਾਹੀਦੀ ਹੈ, ਕਿਉਂਕਿ ਇਹ ਵੀ ਬਹੁਤ ਵੱਡਾ ਮੁੱਦਾ ਹੈ। ਸੋ ਬੇਨਤੀ ਇਹ ਹੈ ਕਿ ਪ੍ਰਸ਼ਾਸਨ ਤੇ ਸਾਨੂੰ ਪੂਰਾ ਪੂਰਾ ਮਾਣ ਆ, ਪ੍ਰਸ਼ਾਸਨ ਹੱਕ ਸੱਚ ਦੀ ਗੱਲ ਜ਼ਰੂਰ ਕਰੂਗਾ, ਕਿਉਂਕਿ ਸਬੂਤਾਂ ਦੇ ਆਧਾਰ ਤੇ ਫੈਸਲੇ ਹੋਣੇ ਨੇ। ਤੇ ਮੇਰੀ ਸਾਰੇ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਭਾਈ ਅੰਮ੍ਰਿਤਪਾਲ ਮਹਿਰੋਂ ਜੀ ਦੇ ਹੱਕ ਦੇ ਵਿੱਚ ਇੱਕ ਇੱਕ ਪੋਸਟ ਜ਼ਰੂਰ ਪਾਓ ਵੀਰੇ। ਜੇ ਉੱਥੇ ਜਾ ਕੇ ਨਹੀਂ ਸਪੋਰਟ ਕਰਦੇ ਤਾਂ ਸੋਸ਼ਲ ਮੀਡੀਆ ਇੱਕ ਬਹੁਤ ਵੱਡਾ ਥੰਮ ਆ, ਹਨਾ ਜੀ, ਤੇ ਸਪੋਰਟ ਜ਼ਰੂਰ ਕਰੋ ਬਾਈ ਭਾਈ ਅੰਮ੍ਰਿਤਪਾਲ ਮਹਿਰੋਂ ਦੀ, ਕਿਉਂਕਿ ਉਹ ਇੱਕ ਸੱਚ ਦੀ ਲੜਾਈ ਲੜ ਰਹੇ ਨੇ।
ਸੋ ਇੰਨਾ ਕੁਝ ਬੋਲਦੇ ਹੋਏ ਖਿਮਾ ਦੇ ਜਾਚਕ ਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।